ਸੰਗਤ ਜੀ, ਜਿਨ੍ਹਾਂ ਬੱਚਿਆਂ ਨੇ ਹੱਥ ਰੱਸੀ ਕੀਤੀ ਆ, ਨਸਾਂ ਬਿਲਕੁਲ ਹੀ ਡੈੱਡ ਕਰ ਲਈਆਂ ਵਾ ਤੇ ਸ਼ਾਦੀ ਕਰਾਉਣ ਤੋਂ ਹੁਣ ਡਰਦੇ ਆ, ਉਹਨਾਂ ਦੇ ਲਈ ਇਹ ਸ਼ਹਿਨਸ਼ਾਹੀ ਤਿਲਾ ਅਸੀਂ ਤਿਆਰ ਕੀਤਾ। ਕਿਸੇ ਵੀ ਬੱਚੇ ਨੂੰ ਜ਼ਰੂਰਤ ਹੋਵੇ, ਇਹ ਤਿੰਨ ਸ਼ੀਸ਼ੀਆਂ ਦਾ ਕੋਰਸ ਹੁੰਦਾ ਵਾ। ਜਿੰਨੀ ਮਰਜ਼ੀ ਹੱਥ ਰੱਸੀ ਕੀਤੀ ਹੋਵੇ, ਨਾੜਾਂ ਡੈੱਡ ਹੋ ਗਈਆਂ ਹੋਣ ਜਾਂ ਫਿਰ ਇੰਦਰੀ ਦਾ ਆਕਾਰ ਬਿਲਕੁਲ ਛੋਟਾ ਹੋ ਗਿਆ, ਸਿਰਫ ਇਹ ਤਿੰਨ ਮਹੀਨੇ ਦਾ ਕੋਰਸ ਕਰਕੇ ਵੇਖ ਲਓ। ਜੋ ਕਹਿੰਦੇ ਆ ਵੀ ਇੰਦਰੀ ਦਾ ਸਾਈਜ਼ ਵੱਧ ਨਹੀਂ ਸਕਦਾ ਜਾਂ ਫਿਰ ਨਸਾਂ ਠੀਕ ਨਹੀਂ ਹੋ ਸਕਦੀਆਂ, ਉਹਨਾਂ ਦੇ ਲਈ ਇਹ ਬਹੁਤ ਹੀ ਜ਼ਬਰਦਸਤ ਸਾਡੇ ਦਵਾਖਾਨੇ ਵੱਲੋਂ ਇਹ ਸ਼ਹਿਨਸ਼ਾਹੀ ਤਿਲਾ ਰਾਜਿਆਂ ਮਹਾਰਾਜਿਆਂ ਵਾਲਾ ਤਿਆਰ ਕੀਤਾ ਵਾ। ਕਿਸੇ ਵੀ ਬੱਚੇ ਨੂੰ ਜ਼ਰੂਰਤ ਹੋਵੇ ਤੇ ਉਹ ਸਾਡੇ ਕੋਲੋਂ ਆ ਕੇ ਲਿਜਾ ਸਕਦਾ। ਬਹੁਤ ਹੀ ਵਧੀਆ ਇਹਦੇ ਨਤੀਜੇ ਮਿਲ ਰਹੇ ਆ। ਦੇਸ਼ ਵਿਦੇਸ਼ ਦੇ ਵਿੱਚ ਸਾਡੇ ਕੋਲ ਬੱਚੇ ਮੰਗਵਾਉਂਦੇ ਆ, ਜਿਨ੍ਹਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਆ। ਆਪ ਜੀ ਨੇ ਵੀ ਆਰਡਰ ਕਰਨਾ ਹੋਵੇ ਤੇ ਸਾਡੇ ਨਾਲ ਸਾਡੇ ਦਵਾਖਾਨੇ ਤੋਂ।